ਉਹ ਮਾਂ, ਜਦੋਂ ਵੇਖੋ ਮਾਂ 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 ਇੱਕੋ ਰੱਟ ਲਾਈ ਰੱਖਦਾ ਤੂੰ। ਕਿਹੜੇ ਮਾਂ ਹੋਣ ਵਾਲੇ ਫਰਜ਼ ਨਿਭਾ ਕੀਤੇ ਉਹਨੇ ਮੇਰੇ ਨਾਲ? ਨਿਭਾ। ਉਹ ਹਰ ਟਾਈਮ ਮਾਂ ਮਾਂ ਲਾਈ ਰੱਖਦਾ ਵਾਂ, ਤੈਨੂੰ ਕਿੰਨੀ ਵਾਰੀ ਕਿਹਾ, ਉਹ ਮਾਂ ਸਿਰਫ ਤੇਰੀ ਆ, ਮੇਰੀ ਨਹੀਂ। ਕਿਹੜੇ ਮਾਂ ਹੋਣ ਵਾਲੇ ਫਰਜ਼ ਪੂਰੇ ਕੀਤੇ ਉਹਨੇ ਮੇਰੇ ਨਾਲ ਅੱਜ ਤੱਕ?
ਅਜੇ ਇਹ ਕਿਹੜੀਆਂ ਗੱਲਾਂ ਕਰ ਰਿਹਾ ਤੂੰ? ਡਾਇਲੋਗ ਕੀ ਸੀ?
ਅਜੇ ਤੇਰੇ ਮਨ 'ਚ ਜ਼ਹਿਰ।
ਅਜੇ ਤੇਰੇ ਮਨ 'ਚ ਜ਼ਹਿਰ ਘੋਲਿਆ ਜਾ ਰਿਹਾ ਤੇ ਤੂੰ ਉਹ ਜ਼ਹਿਰ ਦੇ ਰੰਗ ਵਿੱਚ ਪੂਰੀ ਤਰ੍ਹਾਂ ਰੰਗ ਚੁੱਕਾ। ਅਜੇ ਤੇਰੇ ਮਨ ਵਿੱਚ ਜ਼ਹਿਰ ਘੋਲਿਆ ਜਾ ਰਿਹਾ ਤੇ ਤੂੰ ਉਸ ਜ਼ਹਿਰ ਦੇ ਰੰਗ ਵਿੱਚ ਰੰਗ ਚੁੱਕਾ ਹੈ।
ਜੋ ਵੀ ਆ ਨਾ।
ਅਜੇ ਤੇਰੇ ਮਨ ਵਿੱਚ ਜ਼ਹਿਰ ਘੋਲਿਆ ਜਾ ਰਿਹਾ ਤੇ ਤੂੰ ਉਸ ਹੋਰ ਅਜੇ ਤੇਰੇ ਮਨ ਵਿੱਚ ਜ਼ਹਿਰ ਘੋਲਿਆ ਜਾ ਰਿਹਾ ਤੇ ਤੂੰ ਉਸ ਜ਼ਹਿਰ ਦੇ ਰੰਗ ਵਿੱਚ ਰੰਗਿਆ ਜਾ ਰਿਹਾ ਹੈ। ਤੂੰ ਖੁਦ ਸੋਚ ਕੇ।
ਲੰਮੇ ਪਾਓ ਮੈਨੂੰ।
ਨਹੀਂ, ਠੀਕ ਆ, ਬੈਠਾ ਵਾਂ। ਤੂੰ ਕੰਫਰਟੇਬਲ ਰਹਿ, ਤੂੰ ਤਾਂ ਵੀਡੀਓ ਕਰਕੇ ਤੰਗ ਨਾ ਹੋ।
ਨਹੀਂ ਨਹੀਂ।
ਹਾਂ, ਆਪਣਾ ਈਜ਼ੀ ਰਹਿ ਤੂੰ।
ਮੈਨੂੰ ਬਾਹਰੋਂ ਤਰਵਾ ਕੇ ਲੈ ਕੇ ਆਓ।
ਉਹ ਮੈਂ ਸੀਨ ਬਣਾਇਆ ਸੀ ਤੇਰਾ।
ਮੈਂ ਦੇ ਦਿੰਦਾ ਵਾ, ਫੇਰ ਪਤਾ ਨਹੀਂ ਇਹਨੇ ਖਾਣੀ ਕਿ ਨਹੀਂ।
ਸੀਨ।
ਲਾਸਟ ਸੀਨ ਹੀ ਆ ਮੇਰਾ।
ਵੀਡੀਓ ਬਣਾਓ।
ਆਹੋ, ਵੀਡੀਓ ਵਲੌਗ ਤੇ ਤੇ ਪਾਵਾਂਗੀ ਨਾ। ਦੇਖੀਏ ਸਾਹਿਲ ਕੋ ਕਰਾਂ।
ਹੂੰ, ਚਲੋ।
ਕੱਪੜੇ ਸਹੀ ਕਰੋ।
ਉਹੀ ਵਾ ਉਹ
ਹਾਏ ਹਾਏ।
ਹਾਏ ਕਰਾਂ।
ਉਹੀ ਵੇਲਾ ਥੋੜੀ ਦੇਰ ਯਾਦ ਕਰ ਕਿ ਤੈਨੂੰ
ਹਾਏ, ਉਹ ਨਹੀਂ ਯਾਦ ਕਰਨਾ ਕੋ।
ਨਹੀਂ, ਥੋੜੀ ਦੇਰ ਵਾਸਤੇ ਆਪਾਂ ਦੱਸਣਾ ਲੋਕਾਂ ਨੂੰ ਵੀ ਮੈਨੂੰ ਵੀ ਦਰਦ ਹੋਇਆ।
ਨਹੀਂ, ਚਲੋ ਹੁਣ ਐਕਟਿੰਗ ਕਰੋ, ਐਕਟਿੰਗ ਕਰੋ, ਐਕਟਿੰਗ ਕਰੋ, ਐਕਟਿੰਗ।
ਉਹ ਚੀਜ਼ ਨਹੀਂ ਯਾਦ ਕਰ ਸਕਦਾ ਹੈ ਨਾ।
ਚਲੋ ਸਾਹਿਲ, ਹੁਣ ਮੈਂ ਨਾ ਜਰਾ ਚੇਂਜ ਚੂੰਜ ਕਰ ਲਾਂ ਤੇ ਰਾਤ ਬੜੀ ਹੋ ਗਈ ਆ, ਤੇ ਹੁਣ ਤੂੰ ਸੌਂ ਜਾ ਤੇ ਮੈਂ ਨਾ ਜਰਾ ਨਹਾ ਧੋ ਲਵਾਂ ਉਹਨਾਂ ਚਿਰ, ਠੀਕ ਹੈ?
ਠੀਕ ਆ ਚਾਚਾ ਜੀ।
ਉਹ ਤੇਰੀ ਮੰਮੀ ਆ ਗਈ।
ਸਾਹਿਲ।
ਸਟਾਰਟ।
ਸਾਹਿਲ, ਸਾਹਿਲ, ਤੈਨੂੰ ਕੀ ਹੋਇਆ ਹੈ?
ਓਏ।
ਗੋਲਡੀ, ਕੀ ਹੋਇਆ ਸਾਹਿਲ ਨੂੰ?
ਉਹ ਮੰਮੀ, ਕੁਝ ਨਹੀਂ ਆਇਆ, ਤੁਸੀਂ ਐਵੇਂ ਜ਼ਿਆਦਾ ਪੈਨਿਕ ਨਾ ਹੋਵੋ।
ਗੋਲਡੀ, ਦੱਸ ਮੈਨੂੰ।
ਉਹ ਇਹ ਨਾ ਜਾਣ ਡਿਆ ਸੀ ਕਿਤੇ ਤੇ ਉਹ ਮੁੰਡੇ ਮੋਟਰਸਾਈਕਲ ਮਾਰ ਕੇ ਇਹਦੇ ਵਿੱਚ।
ਕਦੋਂ ਜਾਂਦਾ ਪਿਆ ਸੀਗਾ?
ਚਾਰ ਪੰਜ ਦਿਨ ਹੋ ਗਏ।
Two one start.
Goldy, ਬੋਲਦਾ ਨਹੀਂ ਪਿਆ ਤੂੰ, ਮੈਂ ਤੈਨੂੰ ਕੁਝ ਪੁੱਛਦੀ ਪਈ ਆ।
ਉਹ ਮੰਮੀ, ਕੁਝ ਵੀ ਨਹੀਂ ਹੋਇਆ।
ਵੀ ਤੂੰ ਤਾਂ ਟੂਰਨਾਮੈਂਟ ਤੇ ਗਿਆ ਸੀ ਨਾ?
ਉਹ ਮੰਮੀ, ਟੂਰਨਾਮੈਂਟ ਤੋਂ ਫ੍ਰੀ ਹੋ ਗਏ ਨਾ, ਆਪਾਂ ਘਰ ਹੀ ਵਾਪਸ ਜਾਣੇ ਸੀ। ਮੈਂ ਤੇ ਮੇਰਾ ਦੋਸਤ ਬਾਈਕ ਤੇ ਸੀ ਤੇ ਉੱਥੋਂ ਇੱਕ ਓਵਰ ਸਪੀਡ ਤੇ ਬਾਈਕ ਆਇਆ, ਉਹਨੇ ਸਿੱਧਾ ਲਿਆ ਕੇ ਮੇਰੀ ਲੱਤ 'ਚ ਮਾਰਤਾ ਤੇ ਉੱਥੇ ਫਿਰ ਆ ਮੇਰੀ ਥਾਈ ਦੀ ਜਿਹੜੀ ਹੱਡੀ ਸੀ, ਉਹ ਟੁੱਟ ਗਈ।
ਹਾਏ ਮੈਂ ਮਰ ਜਾਂ, ਤੇਰੇ ਨਾਲ ਇੰਨਾ ਕੁਝ ਹੋਇਆ, ਤੂੰ ਮੈਨੂੰ ਦੱਸਿਆ ਹੀ ਨਹੀਂ। ਤੁਸੀਂ ਸਾਰੇ ਜਿਹੜੇ ਹੈਗੇ ਹੋ, ਮੈਨੂੰ ਦੱਸਣਾ ਵੀ ਚੰਗਾ ਨਹੀਂ ਸਮਝਿਆ।
ਨਹੀਂ ਮੰਮੀ, ਮੈਂ ਚਾਚਾ ਜੀ ਨੂੰ ਕਰਤਾ ਸੀ ਫੋਨ ਉਸੇ ਟਾਈਮ ਹੀ ਤੇ ਚਾਚਾ ਜੀ ਨੇ ਅਜੇ ਨੂੰ ਭੇਜਤਾ ਸੀ ਉਸੇ ਟਾਈਮ ਹੀ।
ਹਾਏ ਮੇਰਾ ਪੁੱਤ।
ਚਾਚਾ ਜੀ ਆ।
ਸਟਾਰਟ।
ਮੇਰਾ ਬੱਚਾ।
ਉਹ ਮੰਮ- ਮੰਮੀ, ਚਾਚਾ ਜੀ ਨੂੰ ਨਾ ਮੈਂ ਉਸੇ ਟਾਈਮ ਹੀ ਦੱਸਤਾ ਸੀ ਤੇ ਚਾਚਾ ਜੀ ਉਸੇ ਟਾਈਮ ਹੀ ਆ ਗਏ ਸੀ ਤੇ ਆ ਜੋ ਵੀ ਟਰੀਟਮੈਂਟ ਸੀ ਫਿਰ ਉਹਨਾਂ ਨੇ ਹੀ ਕਰਵਾਇਆ ਤੇ ਅਰਜੁਨ ਨੂੰ ਫਿਰ ਮੇਰੇ ਕੋਲ ਉੱਥੇ ਛੱਡ ਗਏ ਸੀ।
ਮੇਰਾ ਬੱਚਾ ਇੰਨੇ ਦੁੱਖ ਨਾਲ ਲੜਿਆ।
ਉਹ ਭਾਬੀ, ਤੁਹਾਨੂੰ ਨਾ ਤੱਦੇ ਨਹੀਂ ਦੱਸ।
ਕੱਟ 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 ਕੱਟ, ਹੁਣ ਗੋਲਡੀ ਦੁਬਾਰਾ ਕਰ ਭਰਾ ਦਾ।
ਉਹ ਨਹੀਂ, ਸ਼ੁਰੂ ਤੋਂ ਕਰ ਲਓ ਸਾਰਾ, ਛੋਟੇ ਛੋਟੇ ਨਾਲ ਕੱਟ ਲਾ।
ਮੈਨੂੰ ਤੇ ਆਪ ਨੂੰ ਪਹਿਲੋਂ ਮੈਨੂੰ ਪਰ ਭਰਜਾਈ ਬਣਾਤਾ ਈ, ਉਹਦਾ ਚਾਚਾ ਬਣਾਤਾ ਈ।
ਸਾਡਾ ਤੇ ਚਾਚਾ ਆ।
ਇਸ਼ਿਕਾ ਦਾ ਪਿਛਲੀ ਵੀਡੀਓ 'ਚ ਚਾਚਾ ਜੀ ਬਣਾਇਆ ਸੀ ਨਾ।
ਉਹ ਇਸ਼ਕਾ ਤੇ ਚਾਚਾ ਹੀ ਲੱਗਦਾ।
ਨਹੀਂ। ਮੇਰੇ ਤੇ ਚਾਚਾ ਹੀ ਲੱਗੇ।
ਇਸ਼ਕਾ ਤੇ ਚਾਚਾ ਹੀ ਲੱਗਦਾ ਹੈ।
ਮੇਰੇ ਤੇ ਚਾਚਾ ਹੀ ਲੱਗੇ, ਦੀਦੀ ਨੂੰ ਮੈਂ ਚਾਚੀ ਕਹਿੰਦਾ ਸੀ।
ਹੈ। ਕਿਉਂਕਿ ਇਸ਼ਕਾ ਅੱਗੋਂ ਉਹਦੀ ਕੁੜੀ ਹੈ ਨਾ।
ਤੇਰੇ ਤੇ ਚਾਚਾ ਜੀ ਲੱਗੇ ਇਹ।
ਤੇਰੇ ਵੀ ਚਾਚਾ ਜੀ ਲੱਗੇ।
ਇਹਦੇ ਚਾਚਾ ਜੀ ਲੱਗੇ।
ਆਹੋ, ਇਹਦਾ ਭਰਾ ਏ।
ਹਾਂ, ਇਹ ਭਰਾ।
ਕਿਉਂਕਿ ਤਾਏ ਚਾਚਿਆਂ ਦੇ ਜੋ ਹੋ ਗਏ।
ਉਹ ਅੱਗੇ ਨੂੰਹ ਦਾ ਵਾ, ਠੀਕ ਹੈ।
ਇਹਦਾ ਚਾਚਾ ਮੈਂ ਹੁਣ ਕਿਤਨਾ ਲੱਗਾ?
ਇਹਦੇ ਚਾਚਾ ਤਾਂ ਲੱਗੇ ਕਿਉਂਕਿ ਜਿਹੜੇ ਮੰਜੂ ਆਂਟੀ, ਉਹ ਤੁਹਾਡੇ ਭਾਬੀ ਆ ਤੇ ਉਹਨਾਂ ਦਾ ਮੁੰਡਾ।
ਇਹ ਇਹ ਸ਼ਰੀਕੇ ਚ ਹੋ ਨੇ ਨਾ ਭਾਬੀਆਂ ਸਾਰੀਆਂ।
ਚਲੋ ਆਪਾਂ ਨਾ ਸੀਨ ਕਰ ਲਈਏ ਕਿਉਂਕਿ ਮੈਨੂੰ ਸਮਝ ਘੱਟ ਆਉਣ ਡਈ ਆ।
ਸਾਹਿਲ ਵੀ ਚਾਚਾ ਲੱਗਾ ਅਰਜੁਨ ਦਾ, ਜੇ ਉਹ ਦੋਵੇਂ ਭਰਾ ਨੇ ਤੇ।
ਹਾਂ, ਸਾਹਿਲ ਵੀ ਚਾਚਾ।
ਚਾਚਾ ਹੀ ਲੱਗਾ, ਚਾਚਾ ਹੀ।
ਕਿਉਂ ਦੀਦੀ?
ਛੋਟਾ ਚਾਚਾ।
ਸਾਹਿਲ ਮੇਰਾ ਮੁੰਡਾ ਏ।
ਤੁਹਾਡਾ ਮੁੰਡਾ ਤੇ ਉਹ ਭਰਾ ਲੱਗਾ ਗੋਲਡੀ।
ਕਹਿੰਦੇ ਤੇ ਪਏ ਆ
ਹਾਂ।
ਆਹ ਤੇ ਛੋਟਾ ਚਾਚਾ ਹੋ ਗਿਆ।
ਭਰਾ ਲੱਗਾ, ਚਾਚਾ ਨਹੀਂ ਹੈਗਾ।
ਅਰਜੁਨ ਦਾ ਚਾਚਾ ਲੱਗਾ ਨਾ, ਅਰਜੁਨ ਦਾ ਚਾਚਾ।
ਅਰਜੁਨ ਦਾ ਚਾਚਾ ਲੱਗਾ, ਉਹਦਾ ਥੋੜਾ
ਹਾਂ।
ਹਾਂ, ਉਹ ਭਰਾ ਵਾ, ਉਹ ਭਰਾ ਵਾ।
ਲੱਗਾ।
ਹੁਣ ਮੈਨੂੰ ਦੱਸ ਦੋ, ਮੈਂ ਕਿਹਨੂੰ ਚਾਚਾ ਕਹਿਣਾ, ਕਿਹਨੂੰ ਭਰਾ ਕਹਿਣਾ?
ਹੁਣ ਸਾ ਅਰਜੁਨ ਦਾ ਸਾਹਿਲ ਚਾਚਾ ਵਾ।
ਤੂੰ ਕਿਸੇ ਨੂੰ
ਹਾਂ।
ਹਾਂ।
ਤੂੰ ਕਿਸੇ ਨੂੰ ਚਾਚਾ ਨਹੀਂ ਕਹਿਣਾ, ਤੂੰ ਭਰਾ ਹੀ ਕਹਿਣਾ ਵਾ।
ਭਰਾ ਹੀ ਕਹਿਣਾ ਬਸ, ਮੈਂ ਹੀ ਚਾਚਾ, ਠੀਕ।
ਤੂੰ ਹੀ ਚਾਚਾ ਵਾ।
ਤੂੰ ਚਾਚਾ ਹੈਗਾ ਅਰਜੁਨ ਦਾ।
ਇਹਦੇ ਚਾਚੇ ਨੇ ਵੀ ਬੜਾ ਪੰਗਾ ਪਾਇਆ।
ਦੁਬਾਰਾ ਕਰ ਲਓ ਸਾਰਾ ਹੀ ਸਾਰਾ।
ਦੁਬਾਰਾ ਹੀ ਹੋਣਾ, ਦੁਬਾਰਾ ਹੀ।
ਮੈਂ ਮੈਂ ਹੁਣ ਇੱਥੇ ਖੜੀ ਆ ਨਾ।
ਆਪਾਂ ਉਧਰ ਨੂੰ ਵੇਖਣ ਡਏ।
ਸਾਹਿਲ, ਆ ਕੀ ਹੋਇਆ ਤੈਨੂੰ?
ਭਾਬੀ, ਉਹ ਧਿਆਨ ਨਾਲ, ਉਹਦੇ ਨਾ ਪਲੇਟ ਪਈ ਜੇ।
ਫਿਰ ਭਾਬੀ ਚਾ- ਸਾਹਿਲ, ਆ ਕੀ ਹੋਇਆ ਤੈਨੂੰ? ਹੈ?
ਚਾਚੀ, ਚਾਚੀ, ਧਿਆਨ ਨਾਲ, ਉਹ ਪਲੇਟ ਪਈ ਜੇ ਉਹਦੇ।
ਚਲੋ ਰਾਧਾ ਰਾਧੇ।
ਰਾਧਾ।
ਇੱਕ ਤੇ ਪਲੇਟ ਹੀ ਨਹੀਂ ਪੂਰੀ ਹੋਣ ਡਈ।
ਸਾਰੇ ਪਹਿਲਾਂ ਤੇ ਕਹਿਣਾ ਭਾਬੀਆਂ ਭਾਬੀਆਂ ਨਹੀਂ ਕਿਹਾ ਪਹਿਲਾਂ ਇਹਨਾਂ ਨੂੰ।
ਅੱਜ ਦੀ ਕਰ।
ਸਾਹਿਲ, ਕੀ ਹੋਇਆ ਤੈਨੂੰ?
ਭਾਬੀ ਭਾਬੀ, ਧਿਆਨ ਨਾਲ ਉਹਦੇ ਪਲੇਟ ਪੱਕਾ ਪੱਕਾ ਉਹ ਨਹੀਂ, ਉਹ ਨਹੀਂ ਹੁੰਦਾ।
ਕੀ ਹੋਇਆ? ਯਾਰ ਭਾਬੀ।
ਹੁਣ ਤੇ ਪਹਿਲਾਂ ਹੀ ਚੱਕ ਕੇ ਪਰੇ ਰੱਖ ਲਾ।
ਉਹ ਨਹੀਂ ਹੁੰਦਾ।
ਚਾਚੀ ਆ।
ਚਾਚੀ, ਚਾਚੀ, ਚਾਚੀ।
ਇੱਧਰ ਰਾਹੁਲ ਵੀ
ਆ ਜਾ, ਆ ਜਾ ਰਾਹੁਲ, ਤੇ ਅੱਗੇ ਸੀਨ ਨਹੀਂ ਹੋਣ ਡਿਆ, ਬਹਿ ਜਾ, ਤੇਰੇ ਆਇਆ ਭਾਵੇਂ ਹੋ ਜੇ।
ਕਿੱਦਾਂ? ਵਧੀਆ, ਤੁਸੀਂ ਦੱਸੋ। ਸਤਿ ਸ਼੍ਰੀ ਅਕਾਲ ਵੀਰੇ।
ਰਾਮ ਰਾਮ।
ਕੀ ਹਾਲ ਜੀ?
ਜੈ ਮਹਾਰਾਸ਼ਟਰ।
ਜੈ ਮਹਾਰਾਸ਼ਟਰ।
ਕੀ ਹਾਲ ਹੈ?
ਭਰਾਵਾ ਸੀਨ ਅੜੇ ਅੜਿਆ ਪਿਆ ਈ।
ਠੀਕ ਠਾਕ?
ਹਾਲੇਲੂਇਆ।
ਦੋ ਮਿੰਟ।
ਉਹਨੇ ਵੀ ਅਨਿਲ ਨੂੰ ਆਪਣੇ ਬੁਲਾ ਲਿਆ ਪੇਕੇ, ਉਹਨੇ ਵੀ ਆਪਣੇ ਵਾਚੇ ਕਰ ਲਿਆ।
ਚਲੋ, ਤੁਹਾਡਾ ਕਿਹਦਾ ਸੀ?
ਤੇ ਸਾਡੇ ਘਰੇ
ਤੁਹਾਡਾ ਸਿਮਰਨ ਭੈਣ ਭੈਣ ਜੀ ਦਾ ਸੀ।
ਮੈਂ ਕੀ ਬੋਲ ਰਿਹਾ?
ਤੁਹਾਡਾ ਸੀ।
ਹੋ ਗਿਆ ਤੁਹਾਡਾ ਵਾ।
ਨਹੀਂ, ਇਹਨਾਂ ਦਾ ਤੁਹਾਡਾ।
ਤੁਹਾਡਾ ਵਾ ਨਹੀਂ।
ਨਹੀਂ, ਕਿਰਨ ਕਹਿੰਦੀ।